ਜਥੇਬੰਦੀਆਂ ਦੇ ਵੱਲੋਂ ਅੱਜ ਪੰਜਾਬ ਦੇ ਸਰਕਾਰ ਦੇ ਖਿਲਾਫ, ਸੈਂਟਰ ਸਰਕਾਰ ਦੇ ਖਿਲਾਫ ਮੋਰਚਾ ਖੋਲ੍ਹਦੇ ਹੋਏ ਪੂਰੇ ਭਾਰਤ ਨੂੰ ਜਿਹੜਾ ਹੈ ਬੰਦ ਕੀਤਾ ਗਿਆ। ਉਸੇ ਤਰ੍ਹਾਂ ਖਰੜ ਨਗਰ ਕੌਂਸਲ ਦੇ ਕਰਮਚਾਰੀਆਂ ਨੇ ਵੀ ਇੱਕ ਦਿਨ ਦੀ ਹੜਤਾਲ ਕੀਤੀ ਹੋਈ ਹੈ। ਕੀ ਕਰਮਚਾਰੀ ਕਹਿੰਦੇ ਨੇ, ਉਹ ਵੀ ਤੁਹਾਨੂੰ ਸੁਣਾਵਾਂਗੇ। ਸਭ ਤੋਂ ਪਹਿਲਾਂ ਦੇਖੋ ਧਰਨੇ ਦੀਆਂ, ਨਾਅਰੇਬਾਜ਼ੀ ਦੀਆਂ ਤਸਵੀਰਾਂ। ਜਿਹੜੇ ਨਗਰ ਕੌਂਸਲ ਦੇ ਵਿੱਚ ਪੂਰਾ ਇੱਕ ਦਿਨ ਦੀ ਹੜਤਾਲ ਕੀਤੀ ਹੈ, ਵੈਸੇ ਤਾਂ ਪੂਰਾ ਪੰਜਾਬ ਬੰਦ ਹੈ, ਕੀ ਕਹਿਣਾ ਚਾਹੁੰਦੇ ਹੋ?
ਇਹ ਐਕਚੁਅਲੀ ਨਾ ਸਫਾ ਸਫਾਈ ਯੂਨੀਅਨ ਫੈਡਰੇਸ਼ਨ ਇਕਾਈ ਦੀ ਸਾਰੀ ਸੂਬੇ ਦੀ ਜਿੰਨੀਆਂ ਵੀ ਜਥੇਬੰਦੀਆਂ ਹੈ ਪੰਜਾਬ ਦੀਆਂ, ਚਾਹੇ ਕਾਰਪੋਰੇਸ਼ਨ ਘਰਾਣੇ ਨਾਲ ਕਾਰਪੋਰੇਸ਼ਨ ਨਾਲ ਰਿਲੇਟਡ ਆ, ਚਾਹੇ ਕਮੇਟੀਆਂ ਨਾਲ ਰਿਲੇਟਡ ਆ, ਚਾਹੇ ਪੰਚਾਇਤ ਨਾਲ ਆ, ਚਾਹੇ ਰੈਵਨਿਊ ਡਿਪਾਰਟਮੈਂਟ ਨਾਲ ਰਿਲੇਟਡ ਆ, ਚਾਹੇ ਪੀਟੀਸੀ ਨਾਲ ਰਿਲੇਟਡ ਆ, ਸਾਰਿਆਂ ਨੇ ਇੱਕ ਇੱਕ ਦਿਨ ਲਈ ਸੂਬਾ ਹੜਤਾਲ ਕੀਤੀ ਆ। ਉਹਦੇ ਵਾਸਤੇ ਅਸੀਂ ਇੱਕ ਦਿਨ ਵਾਸਤੇ ਉਹਨਾਂ ਦਾ ਸਮਰਥਨ ਕਰ ਰਹੇ ਹਾਂ।
ਕਿ ਕਿ ਮੰਗ ਕਿਆ ਹੈ ਕਿ
ਮੰਗ ਇਹੀ ਹੈ, ਜੋ ਪੁਰਾਣੀਆਂ ਸੂਬਾ ਸਰਕਾਰ ਸੈਂਟਰ ਗਵਰਨਮੈਂਟ ਨਾਲ ਮਿਲ ਕੇ ਕੱਚੇ ਮੁਲਾਜ਼ਮ ਪੱਕੇ ਨਹੀਂ ਕਰ ਰਹੀ ਤੇ ਜਿਹੜੇ ਪ੍ਰਾਈਵੇਟ ਸਾਡੇ ਕਮਾਊ ਅਦਾਰੇ ਆ, ਉਹਨਾਂ ਨੂੰ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਵਿੱਚ ਦੇ ਰਹੀ ਆ, ਅਡਾਨੀ ਅੰਬਾਨੀਆਂ ਨੂੰ ਦੇ ਰਹੀ ਆ, ਜਿਸ ਨਾਲ ਅਸੀਂ ਗੁਲਾਮੀ ਵੱਲ ਧੱਕਦੇ ਜਾ ਰਹੇ ਹਾਂ।
ਜਾਂ ਲੱਗਦਾ ਇੱਕ ਦਿਨ ਦੀ ਹੜਤਾਲ ਦੇ ਨਾਲ ਇਹ ਮਸਲਾ
ਨਹੀਂ, ਇਹ ਤਾਂ ਜੋ ਟ੍ਰੇਲਰ ਆ, ਅਸੀਂ ਅੱਗੇ ਦੇ ਅੱਗੇ ਇੱਕ ਉਹਨਾਂ ਨੂੰ ਸੈਂਟਰ ਗਵਰਨਮੈਂਟ ਨੂੰ ਦਿਖਾਇਆ ਹੈ ਵੀ ਅਸੀਂ ਇੱਕ ਆ, ਜਦੋਂ ਵੀ ਸਾਡੀ ਅੱਗੇ ਰੂਪਰੇਖਾ ਤਿਆਰ ਹੋਊਗੀ ਉਹਦੇ ਵਾਸਤੇ ਅਸੀਂ ਤਿਆਰ ਹਾਂ।
ਕਦੋਂ ਤੱਕ ਹੈਗੀ ਹੈ ਹੜਤਾਲ?
ਇਹ ਤਾਂ ਚਲੋ ਉੱਪਰਲਾ ਸਾਡਾ ਸੰਦੇਸ਼ ਆਊਗਾ, ਜੇ ਸਾਡੀ ਜਿਹੜੀ ਮੁ- ਮੁਲਾਜ਼ਮ ਐਕਸ਼ਨ ਕਮੇਟੀ ਹਾਈ ਕਮਾਂਡ ਆ, ਜਿਸ ਤਰ੍ਹਾਂ ਹੀ ਸਾਨੂੰ ਜਿਵੇਂ ਉਹਨਾਂ ਨੇ ਅੱਜ ਇੱਕ ਦਿਨ ਦਾ ਸੰਦੇਸ਼ ਦਿੱਤਾ ਹੈ, ਉਸ ਤਰ੍ਹਾਂ ਹੀ ਜਿਸ ਤਰ੍ਹਾਂ ਹੀ ਸਾਨੂੰ ਸੰਦੇਸ਼ ਮਿਲਦਾ, ਚਾਹੇ ਸਾਨੂੰ ਅਣਮਿੱਥੇ ਸਮੇਂ ਲਈ ਹੜਤਾਲ ਤੇ ਬਹਿਣਾ ਪਵੇ।
ਕੋਈ ਸਰਕਾਰੀ ਅਫਸਰ ਨੇ ਆ ਕੇ ਕੋਈ ਸਾਰ ਲਿੱਤੀ ਹੈ ਕਿਸੇ ਨੇ?
ਨਹੀਂ, ਸਰਕਾਰੀ ਅਫਸਰ ਨਾਲ ਸਾਡਾ ਅਜੇ ਤੱਕ ਕੋਈ ਤਾਲਮੇਲ ਨਹੀਂ ਹੋਇਆ ਤਾਲਮੇਲ।
ਕੱਚੇ ਪੱਕੇ ਮੁਲਾਜ਼ਮ ਦੋਨੋਂ ਇਹਦੇ 'ਚ ਹੈਗੇ ਕਿ ਪੱਕੇ ਮੁਲਾਜ਼ਮ?
ਨਹੀਂ, ਸਾਰੇ ਰੈ- ਸਾਡਾ ਆਊਟਸੋਰਸ ਸਟਾਫ ਵੀ ਸਾਰਾ ਹੈ, ਕੰਟਰੈਕਟ ਸਟਾਫ ਵੀ ਆ, ਰੈਗੂਲਰ ਸਟਾਫ ਵੀ ਸਾਰਾ ਉਰੇ ਹਾਜ਼ਰ ਆ।
ਅਗਰ ਨਹੀਂ ਸਰਕਾਰ ਮੰਨਦੀ ਫਿਰ ਕੀ ਕਰੋਗੇ ਜੀ?
ਨਹੀਂ, ਅਣਮਿੱਥੇ ਸਮੇਂ ਲਈ ਹੜਤਾਲ ਕਰਾਂਗੇ। ਜਿਸ ਤਰ੍ਹਾਂ ਪਚਵੰਜਾ ਦਿਨ ਅਸੀਂ ਪਹਿਲਾਂ ਦੋ ਹਜ਼ਾਰ ਬਾਈ ਚ ਹੜਤਾਲ ਕਰੀ ਸੀ, ਜਿਹਦੇ ਵਿੱਚ ਸਾਡੇ ਸਫਾਈ ਕਾਮੇ ਡੇਢ ਸੌ ਦੇ ਕਰੀਬ ਆ ਜਿਹੜੇ ਕੰਟਰੈਕਟ ਤੇ ਕਰੇ ਸੀ, ਉਹਨਾਂ ਨੂੰ ਪਾਈਪਲਾਈਨ ਚ ਪਾਇਆ ਸੀ। ਇਸ ਤਰ੍ਹਾਂ ਹੀ ਜਿਸ ਤਰ੍ਹਾਂ ਇਹ ਸਰਕਾਰ ਨਹੀਂ ਮੰਨਦੀ ਤਾਂ ਅਣਮਿੱਥੇ ਲਈ ਸਮੇਂ ਤੇ ਹੜਤਾਲ ਕਰਾਂਗੇ ਅਸੀਂ।
ਕੋਈ ਮੰਗ ਪੱਤਰ ਵੀ ਦਿੱਤਾ ਜੀ ਅੱਜ?
ਨਹੀਂ ਨਹੀਂ, ਅੱਜ ਦਾ ਸਿਰਫ ਇੱਕ ਦਿਨ ਵਾਸਤੇ ਹੀ ਸਟ੍ਰਾਈਕ ਕੀਤੀ ਹੈ, ਜੋ ਉਹਨਾਂ ਦਾ ਅਸੀਂ ਸਮਰਥਨ ਕਰਿਆ ਹੈ।
ਕੀ ਅਹੁਦਾ ਹੈ ਤੁਹਾਡਾ?
ਮੈਂ ਹਰਪ੍ਰੀਤ ਸਿੰਘ ਜੀ, ਚੇਅਰਮੈਨ ਮਿਊਨਿਸਪਲ ਖਰੜ ਯੂਨੀਅਨ ਦਾ ਜੀ ਤੇ ਜ਼ਿਲ੍ਹਾ ਪ੍ਰਧਾਨ ਰੋਪੜ।
ਹਾਂਜੀ, ਤੇ ਅੱਜ ਜਿਹੜੀ ਹੜਤਾਲ ਕਰੀ ਹੈ ਪੂਰੇ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਸਰ, ਜਿਹੜੀ ਅੱਜ ਸਾਡੀ ਹੜਤਾਲ ਹੈ, ਇਹ ਪੰਜਾਬ ਸਬਆਰਡੀਨੇਟ ਸਰਵਿਸ ਫੈਡਰੇਸ਼ਨ ਦੇ ਸੱਦੇ ਤੇ ਹੜਤਾਲ ਹੋਈ ਹੈ। ਪੂਰੇ ਭਾਰਤ ਵਿੱਚ ਹੜਤਾਲ ਚੱਲ ਰਹੀ ਹੈ ਇਹ, ਤੇ ਸਾਡੀ ਜਿਹੜੀ ਮਿਊਨਿਸਪਲ ਐਕਸ਼ਨ ਕਮੇਟੀ ਪੰਜਾਬ ਹੈ, ਉਹਨੇ ਇਸ ਹੜਤਾਲ ਦਾ, ਫੈਡਰੇਸ਼ਨ ਦਾ ਅ, ਸਮਰਥਨ ਕੀਤਾ ਹੈ। ਇੱਕ ਦਿਨ ਹੜਤਾਲ ਅਸੀਂ ਉਹਨਾਂ ਦੇ ਹੱਕ 'ਚ ਕੀਤੀ ਹੈ।
ਮੰਗਾਂ ਕੀ ਕੀ ਨੇ ਜੀ?
ਸਰ, ਮੰਗਾਂ ਉਹੀ, ਕੱਚੇ ਮੁਲਾਜ਼ਮ ਨੂੰ ਪੱਕੇ ਕਰੋ, ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰੋ, ਡੀਏ ਦੀਆਂ ਕਿਸ਼ਤਾਂ ਲਾਓ ਕਾਮਨ ਮੰਗਾਂ ਜਿਹੜੀਆਂ ਸਾਰੇ ਵਿਭਾਗਾਂ ਦੀਆਂ ਹੈ, ਸਾਡੀਆਂ ਵੀ ਉਹੀ ਮੰਗਾਂ ਜੀ।
ਕੀ ਉਹਦਾ ਹੈ ਤੁਹਾਡਾ?
ਤਾਂ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਸਾਰੀ ਪ੍ਰੈਸ ਦਾ ਧੰਨਵਾਦ ਕਰਦਾ ਕਿ ਤੁਸੀਂ ਸਾਨੂੰ ਇੱਥੇ ਕਵਰ ਕਰਨ ਆਏ ਹੋ। ਮੇਰਾ ਨਾਮ ਜੀਐਮ ਸਿੰਘ ਹੈ ਤੇ ਮੈਂ ਵੈਲਫੇਅਰ ਐਸੋਸੀਏਸ਼ਨ ਦਾ ਜਨਰਲ ਸੈਕਟਰੀ ਤੇ ਜ਼ਿਲ੍ਹਾ ਪ੍ਰਧਾਨ ਮੋਹਾਲੀ।
ਤੇ ਅੱਜ ਦੀ ਹੜਤਾਲ ਬਾਰੇ ਕੀ ਜਾਣਕਾਰੀ?
ਹਾਂਜੀ ਸਰ, ਅੱਜ ਜਿਹੜੀ ਇਹ ਸਟ੍ਰਾਈਕ ਹੈ, ਇਹ ਸਾਡੀ ਇਕੱਲੇ ਹੀ ਮਤਲਬ ਕਿ ਨਗਰ ਕੌਂਸਲ ਦੀ ਸਟ੍ਰਾਈਕ ਨਹੀਂ ਹੈ, ਇਹ ਪੂਰੇ ਭਾਰਤ ਦੀ ਹੈ। ਜਿੰਨੀਆਂ ਵੀ ਸਾਡੀਆਂ ਟ੍ਰੇਡ ਯੂਨੀਅਨ ਹੈ ਪੰਜਾਬ ਦੀਆਂ ਤੇ ਭਾਰਤ ਦੀਆਂ ਦਸ ਟ੍ਰੇਡ ਯੂਨੀਅਨ ਹੈ, ਉਹਨਾਂ ਦੇ ਸੱਦੇ ਤੇ ਸਾਡਾ ਜਿਹੜਾ ਐਕਸ਼ਨ ਕਮੇਟੀ ਪੰਜਾਬ ਹੈ, ਉਹਨਾਂ ਨੇ ਇਹਦਾ ਸਮਰਥਨ ਦਿੱਤਾ। ਉਹਨਾਂ ਦੇ ਸੱਦੇ ਤੇ ਅਸੀਂ ਅੱਜ ਇਹ ਸਟ੍ਰਾਈਕ ਕੀਤੀ ਹੈ, ਜਿਹਦੇ ਵਿੱਚ ਸਾਡੀ ਇਕੱਲੀ ਕੋਈ ਨਗਰ ਕੌਂਸਲ ਦੀ ਮੰਗ ਨਹੀਂ ਹੈ ਵੀ ਜਿਹੜੇ ਸਾਡੇ ਕੱਚੇ ਮੁਲਾਜ਼ਮ ਪੱਕੇ ਕਰਾਉਣੇ ਆ। ਇਹਦੇ ਵਿੱਚ ਹਰੇਕ ਡਿਪਾਰਟਮੈਂਟ, ਰੈਵਨਿਊ ਡਿਪਾਰਟਮੈਂਟ ਹੈ, ਚਾਹੇ ਕੋਈ ਰੋਡਵੇਜ਼ ਦੇ ਮੁਲਾਜ਼ਮ ਹੈ, ਚਾਹੇ ਕੋਈ ਕਿਸੇ ਵੀ ਡਿਪਾਰਟਮੈਂਟ ਦਾ ਮੁਲਾਜ਼ਮ ਹੈ। ਜਿਵੇਂ ਕਿਸਾਨੀ ਦਾ ਵੀ ਮੁੱਦਾ ਇਹਦੇ ਵਿੱਚ, ਕਿਸਾਨੀ ਦਾ ਮੁੱਦਾ, ਜਿਹੜੇ ਐਮਐਸ ਲਾਏ ਆ, ਜਿਹੜੇ ਧਰਨੇ ਲਾਏ ਆ, ਉਹਨਾਂ ਦਾ ਵੀ ਮੁੱਦਾ ਹੈ। ਇਹ ਸਾਰਾ ਜਿੰਨੇ ਵੀ ਇਹਨਾਂ ਦਾ ਮੰਗ ਪੱਤਰ ਹੈ, ਇੱਕ ਸਾਂਝਾ ਯੂਨੀਅਨ ਨਾਲ ਇਕੱਠੇ ਹੋ ਕੇ ਬਣਾਇਆ ਹੈ, ਉਹ ਮੰਗ ਪੱਤਰ ਹੈ ਸਾਡਾ, ਉਹਦੀ ਸਾਨੂੰ ਅਸੀਂ ਕਾਪੀ ਭੇਜ ਦਾਂਗੇ। ਤੇ ਸਾਨੂੰ ਮਤਲਬ ਕਿ ਜਿਹੜੇ ਸਾਡਾ ਸਾਡੀ ਮੇਨ ਮੰਗ ਹੈ, ਉਹ ਸਾਡੇ ਸਾਡੇ ਜਿਹੜੇ ਦਫ਼ਤਰੀ ਸਟਾਫ ਹੈ ਉਹਨਾਂ ਨੂੰ ਪੱਕੇ ਕਰਵਾਉਣਾ, ਕੱਚੇ ਤੇ ਪੱਕੇ ਮੁਲਾਜ਼ਮਾਂ ਨੂੰ, ਤੇ ਸਾਡੀ ਡੀਏ ਦੀ ਕਿਸ਼ਤ, ਜਿਹੜੀਆਂ ਹੋਰ ਮੰਗਾਂ ਸਾਡੀਆਂ ਪੈਨਸ਼ਨ ਹੈ, ਜਿਵੇਂ ਸਾਡੀ ਬਹਾਲ ਨਹੀਂ ਕੀਤੀ ਹਜੇ, ਉਹ ਸਾਡੀਆਂ ਮੰਗਾਂ ਉਹ ਸਾਰੀਆਂ ਪਿੱਛਾ।
ਪੰਜਾਬ ਦੇ ਵਿੱਚ ਕਈ ਸਰਕਾਰਾਂ ਆਈਆਂ ਗਈਆਂ, ਕਈ ਪਾਰਟੀਆਂ ਆਈਆਂ ਗਈਆਂ, ਹੁਣ ਜਿਹੜੀ ਇਸ ਟਾਈਮ ਸੂਬਾ ਸਰਕਾਰ ਹੈ ਉਸ ਤੋਂ ਖੁਸ਼ ਹੋ?
ਨਹੀਂ ਜੀ, ਐਕਚੁਅਲੀ ਇਹ ਵੀ ਸਰਕਾਰਾਂ ਪਹਿਲਾਂ ਵੀ ਆਈਆਂ ਜੀ। ਇਹ ਸਰਕਾਰ ਨੂੰ ਅਸੀਂ ਸੋਚਿਆ ਸੀ ਵੀ ਇਹ ਆਮ ਆਦਮੀ ਸਰਕਾਰ ਹੈ, ਇਹਦਾ ਨਾਅਰਾ ਹੀ ਇੱਦਾਂ ਸੀ, ਆਮ ਆਦਮੀ ਪਾਰਟੀ, ਗਰੀਬ ਦੀ ਸਰਕਾਰ ਅਸੀਂ ਸੋਚਿਆ ਸੀ, ਪਰ ਇਹਨੂੰ ਬੜੀ ਅਸੀਂ ਧੂਮਧਾਮ ਨਾਲ ਬੜੇ ਮੁਲਾਜ਼ਮਾਂ ਨੇ ਹੀ ਅੱਗੇ ਆ ਕੇ ਇਹਨਾਂ ਨੂੰ ਬਾਨਵੇਂ ਸੀਟਾਂ ਦਵਾਈਆਂ। ਬੜੀਆਂ ਆਸਾਂ ਸੀ ਸਾਨੂੰ, ਕਿਉਂਕਿ ਜਦੋਂ ਉਹ ਸਰਕਾਰ ਬਣੀ ਸੀ ਉਸ ਟਾਈਮ ਇਹ ਕਹਿੰਦੇ ਹੁੰਦੇ ਸੀ ਆ ਕੇ, ਭਗਵੰਤ ਮਾਨ ਜੀ ਕਹਿੰਦੇ ਹੁੰਦੇ ਸੀ, ਸਾਡੇ ਸੀਐਮ ਸਾਹਿਬ, ਵੀ ਅੱਜ ਤੋਂ ਬਾਅਦ ਕੋਈ ਧਰਨਾ ਨਹੀਂ ਲੱਗੂਗਾ, ਪਰੰਤੂ ਉਲਟ
ਸਾਡੀ ਸਰਕਾਰ 'ਚ ਧਰਨੇ ਨਹੀਂ ਹੈ, ਧਰਨਾ ਨਾਂ ਦੀ ਚੀਜ਼।
ਉਲਟ ਇੰਨੀਆਂ ਮਤਲਬ ਕਿ ਜਦੋਂ ਦੀ ਸਰਕਾਰ ਬਣੀ ਹੈ ਰੋਜ਼ ਧਰਨਾ ਲੱਗਦਾ, ਡੇਲੀ ਧਰਨਾ ਲੱਗਦਾ।
ਅੱਜ ਪੀਆਰਟੀਸੀ ਪਨਬਸ ਨੇ ਵੀ ਕੀਤਾ ਅਣਮਿੱਥੇ ਸਮੇਂ ਲਈ, ਤੁਹਾਨੂੰ ਕੀ ਲੱਗ ਰਿਹਾ ਕਿ ਇਹਦਾ ਮਤਲਬ ਸਰਕਾਰ ਤੋਂ ਰੋਸ ਹੈ?
ਬਿਲਕੁਲ ਜੀ, ਕੋਈ ਵੀ ਡਿਪਾਰਟਮੈਂਟ ਇਹੋ ਜਿਹਾ ਨਹੀਂ ਜਿਹੜਾ ਖੁਸ਼ ਹੋਵੇ, ਸਾਰੇ ਡਿਪਾਰਟਮੈਂਟ ਸਰਕਾਰ ਤੋਂ ਨਾਖੁਸ਼ ਹੈ। ਇਹ ਸਰਕਾਰ ਹਰ ਫਰੰਟ ਤੇ ਫੇਲ ਹੋਈ ਹੈ। ਅਸੀਂ ਇਹਦਾ ਸਰਕਾਰ ਦਾ ਵਿਰੋਧ ਕਰਦੇ ਹਾਂ ਤੇ ਆਉਣ ਵਾਲੇ ਸਮੇਂ ਵਿੱਚ ਅਸੀਂ ਇਸ ਸਰਕਾਰ ਦਾ ਪੂਰਾ ਡਟ ਕੇ ਵਿਰੋਧ ਕਰਾਂਗੇ, ਕਿਉਂਕਿ ਸਾਡੇ ਮੁਲਾਜ਼ਮ ਧੱਕਾ ਹੋ ਰਿਹਾ ਸਾਡੇ ਨਾਲ। ਅਜੇ ਬਹੁਤ ਮੰਗਾਂ ਜਿਹੜੀਆਂ ਅਸੀਂ ਡਿਟੇਲ ਵਿੱਚ ਨਹੀਂ ਦੱਸ ਸਕਦੇ।
ਤੁਸੀਂ ਦੇਖੀਆਂ ਤਸਵੀਰਾਂ, ਜਿੱਥੇ ਕਹਿੰਦੇ ਨੇ ਪੂਰੀ ਪੰਜਾਬ ਦੀ ਇਕਾਈਆਂ ਦੇ ਵੱਲੋਂ, ਜਥੇਬੰਦੀਆਂ ਦੇ ਵੱਲੋਂ ਕੱਚੇ ਮੁਲਾਜ਼ਮਾਂ ਨੂੰ ਪੱਕਾ ਅਤੇ ਆਪਣੀਆਂ ਮੰਗਾਂ ਨੂੰ ਲੈ ਕੇ ਪੂਰੇ ਭਾਰਤ ਦੇ ਵਿੱਚ ਜਿੱਥੇ ਬੰਦ ਹੈ, ਉੱਥੇ ਪੰਜਾਬ ਵੀ ਬੰਦ ਹੈ। ਕਹਿੰਦੇ ਨੇ ਪੂਰੇ ਹਿੰਦੁਸਤਾਨ ਦੀ ਇਕਾਈਆਂ ਦੇ ਵੱਲੋਂ, ਜਥੇਬੰਦੀਆਂ ਦੇ ਵੱਲੋਂ ਇਹ ਕਾਲ ਸੱਦੀ ਗਈ ਸੀ। ਸਿਰਫ ਇੱਕ ਦਿਨ ਦੇ ਲਈ ਸਰਕਾਰ ਨੂੰ ਹਿਲਾਉਣ ਦੇ ਲਈ ਇਹ ਹੜਤਾਲ ਰੱਖੀ ਗਈ ਹੈ। ਕਹਿੰਦੇ ਅਗਰ ਸਰਕਾਰ ਨੇ ਇਸ ਇੱਕ ਦਿਨ ਦੇ ਸੱਦੇ ਨੂੰ ਦੇਖਦੇ ਹੋਏ ਅਗਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਤੋਂ ਵੀ ਜਿਹੜਾ ਹੈ ਤਿੱਖਾ ਸੰਘਰਸ਼ ਜਿਹੜਾ ਕਰਨਾ ਪਵੇਗਾ ਤੇ ਮੁਲਾਜ਼ਮ ਆਪਣੀ ਮੰਗਾਂ ਨੂੰ ਮਨਾਉਣ ਦੇ ਲਈ ਕੁਝ ਵੀ ਕਰ ਸਕਦੇ ਨੇ, ਅਣਮਿੱਥੇ ਸਮੇਂ ਦੇ ਲਈ ਹੜਤਾਲ ਵੀ ਕਰਨ ਨੂੰ ਤਿਆਰ ਨੇ। ਹੁਣ ਦੇਖਣਾ ਹੈ ਕਿ ਇੱਕ ਦਿਨ ਦੀ ਹੜਤਾਲ ਸਰਕਾਰ ਦੇ ਉੱਤੇ ਕੀ ਪ੍ਰਭਾਵ ਪਾਉਂਦੀ ਹੈ, ਕਿਆ ਸਰਕਾਰ ਇਹਨਾਂ ਦੀ ਗੱਲ ਮੰਨਦੀ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।